ਕੀ ਕੱਢੋਗੇ ਇਹਨਾਂ ਗੱਲਾਂ 'ਚ? ਕਿਉਂ ਤੁਸੀਂ ਦੋਨੇ ਜਾਣੀਆਂ ਨਹੀਂ ਟਿਕਦੀਆਂ?
ਮੰਮੀ, ਤੁਸੀਂ ਤਾਂ ਘਰੇ ਰਹਿੰਦੇ ਹੋ, ਤੁਸੀਂ ਦੇਖਦੇ ਹੀ ਹੋ ਮੈਂ ਕਿੰਨਾ ਕੁ ਫੋਨ ਚਲਾਉਣੀ ਆ ਤੇ ਕਿੰਨੀ ਕੁ ਗੱਲ ਕਰਦੀ।
ਮੈਂ ਤੁਹਾਨੂੰ ਦੋਨਾਂ ਨੂੰ ਹੀ ਵੇਖਦੀ ਆ ਭਾਈ। ਦੇਖ, ਨਾ ਉਹ ਘੱਟ ਹੈ, ਨਾ ਉਹ ਘੱਟ ਹੈ, ਨਾ ਤਾਂ ਤੂੰ ਤਿੱਖੜੇ ਜਵਾਬ ਸੁਣਾਉਣੀ ਹੈ।
ਮਾਂ, ਮੈਂ ਗੱਲ ਮੰਨਦਾ ਤੇਰੀ, ਇਹ ਵੀ ਘੱਟ ਨਹੀਂ ਮੈਂ ਕਹਿਣਾ, ਪਰ ਆ ਤਾਂ ਕੋਈ ਗੱਲ ਨਾ ਬਣੀ ਵੀ ਮੇਰੇ ਕਮਰੇ 'ਚ ਨਾ ਵੜੀ, ਮੇਰੇ ਸਾਡੀ ਰਸੋਈ 'ਚ ਨਾ ਵੜੀ।
ਮੈਂ ਕੁਛ ਨਹੀਂ ਕਿਹਾ ਇਹਨੂੰ ਵੀ ਤੂੰ ਕਮਰੇ 'ਚ ਵੜੀ ਨਾ।
ਮੈਂ ਥਾਪੜਾ ਮਾਰੂ, ਤੂੰ ਬੰਦਿਆਂ ਵਾਂਗੂ ਸੁਧਰ ਜਾ।
ਮੈਂ ਕੋਈ ਗੱਲ
ਮੈਂ ਤੈਨੂੰ ਇਹੀ ਗੱਲ ਕਹਿਣਾ, ਸਾਰਾ ਪਤਾ ਲੱਗਦਾ ਮੈਨੂੰ ਘਰੇ ਕੀ ਹੁੰਦਾ ਕੀ ਨਹੀਂ ਹੁੰਦਾ, ਸਮਝ ਲੱਗਦੇ? ਆਪਦੇ ਘਰੇ ਭਾਈ ਨੂੰ ਕਰ ਲੈ ਫੋਨ, ਉਹਨੂੰ ਕਹਦੇ ਲੈ ਜਾ ਕੇ। ਉਦੋਂ ਆਈ ਸਾਡੇ ਘਰੇ ਜਦੋਂ ਸਿੱਧੀ ਹੋ ਗਈ ਡੰਡੇ ਵਾਂਗੂ।
ਐਡੀ ਵੀ ਕੋਈ ਗੱਲ ਨਹੀਂ ਹੋਈ ਵੀ ਮੈਂ ਆਪਦੇ ਪੇਕਿਆਂ ਨੂੰ ਫੋਨ ਲਾਉਂਗੀ।
ਹੋਰ ਕੀ?
ਜਦੋਂ ਦੀ ਇਸ ਘਰ 'ਚ ਰਹਿੰਦੀ ਆ, ਇੰਨੀਆਂ ਗੱਲਾਂ ਹੋ ਗਈਆਂ, ਮੈਂ ਤਾਂ ਅੱਜ ਤੱਕ ਨਹੀਂ ਆਪਦੀ ਮਾਂ ਨੂੰ ਕਦੇ ਫੋਨ ਲਾ ਕੇ ਦੱਸਿਆ ਵੀ ਮੇਰੇ ਨਾਲ ਆਹ ਕੁਛ ਹੁੰਦਾ, ਨਾ ਮੈਂ ਕਦੇ ਆਪਦੇ ਭਾਈ ਨੂੰ ਫੋਨ ਲਾ ਕੇ ਦੱਸਿਆ।
ਫਿਰ ਮੈਂ ਆਪਦੀ ਭੈਣ ਬਾਰੇ ਇੱਕ ਵੀ ਲਫ਼ਜ਼ ਨਹੀਂ ਸੁਣਦਾ ਇਦੋਂ ਪਹਿਲਾਂ ਤਾਂ ਨਿਕਲ ਜੀ, ਵਗ ਜੀ ਫਿਰ।
ਤੇ ਪੁੱਤ, ਕਿਉਂ ਤਾਰੀ?
ਗੱਲ ਨਹੀਂ ਮਾਂ, ਫਿਰ ਉਹ ਆਹ ਕੀ ਗੱਲ ਬਣੀ ਵੀ ਮੈਨੂੰ ਡਰ ਨਹੀਂ ਮਾਰਿਆ, ਇਹਦਾ ਡਰ ਨਹੀਂ ਮਾਰਿਆ? ਹੱਦ ਹੁੰਦੀ ਆ, ਉਹ ਸਿਰ ਸਿਰ 'ਚ ਗਲੀਆਂ ਕਰਦੀ ਆ ਇਹ। ਤੂੰ ਬੋਲ ਨਾ ਬਸ, ਕੁਛ ਮਰਜ਼ੀ ਹੋ ਜੇ, ਜਾਂਦੀ ਆ ਜਾਵੇ, ਇਹਨੂੰ ਕਰ ਲੈਣ ਦੇ ਫੋਨ। ਮੇਰੀ ਗੱਲ ਸੁਣ ਲੈ ਮਨਪ੍ਰੀਤ, ਗੁਰਵਿੰਦਰ ਨੂੰ ਫੋਨ ਕਰਕੇ ਬੁਲਾ ਲਾ, ਇੱਕ ਮਿੰਟ ਨਹੀਂ ਜਰਦਾ ਤੈਨੂੰ ਮੈਂ ਉਰੇ।